ਇਹ ਜੋ ਅੱਜ ਸਾਰਾ ਪਰਿਵਾਰ ਇੱਥੇ ਇਕੱਤਰ ਹੋਇਆ, ਸਾਡਾ ਆਪਣਾ ਹੀ ਪਰਿਵਾਰ ਹੈ। ਸਰਦਾਰ ਨਿਰਮਲ ਸਿੰਘ ਜੀ ਜੋ ਕਿ ਪੁਲਿਸ ਦੇ ਵਿੱਚੋਂ ਮੁਲਾਜ਼ਮ ਸਨ, ਰਿਟਾਇਰ ਹੋਏ ਹਨ। ਉਹਨਾਂ ਦੇ ਭਰਾ ਸਰਦਾਰ ਗੁਰਮੀਤ ਸਿੰਘ ਜੀ ਅੱਜ ਕੱਲ੍ਹ ਥਾਣਾ ਅਹਿਮਦਗੜ੍ਹ ਥਾਣੇ ਦੇ ਅੰਦਰ ਜੋ ਮੁਲਾਜ਼ਮ ਹਨ, ਸੇਵਾ ਨਿਭਾ ਰਹੇ ਹਨ। ਜਨਤਾ ਨਗਰ ਟਰੱਕ ਯੂਨੀਅਨ ਦੇ ਨੇੜੇ ਇਹ ਮਹੱਲਾ ਹੈ, ਉੱਥੇ ਦੇ ਵਸਨੀਕ ਹਨ। ਅਚਾਨਕ ਕੀ ਹੋਇਆ, ਚੌਦਾਂ ਫਰਵਰੀ ਵਾਲੇ ਦਿਨ ਦੋ ਹਜ਼ਾਰ ਚੌਵੀ, ਚੌਦਾਂ ਫਰਵਰੀ, ਸਾਡੀ ਨੌਜਵਾਨ ਧੀ ਬੇਟੀ ਲਵਪ੍ਰੀਤ ਕੌਰ, ਜੋ ਕਿ ਬੀਐਸਸੀ ਨਰਸਿੰਗ ਦੇ ਦੀ ਪੜ੍ਹਾਈ ਜਿਸ ਨੇ ਕੀਤੀ ਹੋਈ ਹੈ, ਜਦੋਂ ਸਵੇਰ ਦੇ ਸਮੇਂ ਉੱਠੀ ਤਾਂ ਇਹਦੀ ਅਚਾਨਕ ਆਵਾਜ਼ ਬੰਦ ਹੋ ਗਈ। ਪੰਜਾਬ ਪਰਿਵਾਰ ਦੇ ਦੱਸਣ ਅਨੁਸਾਰ ਇਹ ਆਵਾਜ਼ ਬੰਦ ਹੋਈ ਤੇ ਪਰਿਵਾਰ ਬੜਾ ਸਦਮੇ ਵਿੱਚ ਪਹੁੰਚਿਆ। ਇੱਕ ਨੌਜਵਾਨ ਬੱਚੀ ਜਿਹਦੇ ਨਾਲ ਪਹਿਲਾਂ ਇਸ ਤਰ੍ਹਾਂ ਦੀ ਕਦੇ ਕੋਈ ਤਕਲੀਫ ਨਹੀਂ ਸੀ, ਅਚਾਨਕ ਆਵਾਜ਼ ਦਾ ਬੰਦ ਹੋ ਜਾਣਾ ਬਹੁਤ ਵੱਡੀ ਗੱਲ ਸੀ। ਆਪਣੇ ਵੱਲੋਂ ਬੋਲਣ ਦਾ ਯਤਨ ਕਰਦੀ ਪਰ ਆਵਾਜ਼ ਨਹੀਂ ਸੀ ਨਿਕਲਦੀ। ਇਹਨਾਂ ਨੇ ਉਸੇ ਸਮੇਂ ਡਾਕਟਰਾਂ ਕੋਲ ਜਾਣਾ ਸ਼ੁਰੂ ਕੀਤਾ, ਜਿੱਥੋਂ ਜਿੱਥੋਂ ਤੱਕ ਬਾਹ ਚੱਲੀ, ਚਾਹੇ ਉਹ ਲੁਧਿਆਣੇ ਗਏ, ਪਟਿਆਲੇ, ਚੰਡੀਗੜ੍ਹ ਗਏ। ਇਹਨਾਂ ਨੇ ਆਪਣੇ ਵੱਲੋਂ ਪੂਰਾ ਯਤਨ ਕੀਤਾ, ਪਰ ਡਾਕਟਰਾਂ ਨੇ ਹੌਸਲਾ ਦਿੱਤਾ, ਪਰ ਚਲੋ ਜਿਹੜੀ ਆਵਾਜ਼ ਅਨੇਕਾਂ ਯਤਨ ਕਰਨ ਦੇ ਨਾਲ ਇਹ ਆ ਨਾ ਸਕੀ। ਅਚਾਨਕ ਇਹਨਾਂ ਨੇ ਸੁਣਿਆ ਸੀ, ਕਿਉਂਕਿ ਅਸਲ ਸੋਸ਼ਲ ਮੀਡੀਆ ਤੇ ਗੱਲਾਂ ਚੱਲਦੀਆਂ ਵੀ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੇ ਘਰ ਇੱਥੋਂ ਬਹੁਤ ਐਸੇ ਜੋ ਮਰੀਜ਼ ਹਨ ਠੀਕ ਹੋਏ ਹਨ। ਤੇ ਇਹ ਪਰਿਵਾਰ ਚੌਵੀ ਤਰੀਕ ਨੂੰ, ਚੌਵੀ ਤਿੰਨ ਦੋ ਹਜ਼ਾਰ ਚੌਵੀ ਨੂੰ ਇਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਗਿਆ। ਬਹੁਤ ਲੰਮੀਆਂ ਲਾਈਨਾਂ ਸਨ ਉੱਥੇ। ਪਰਿਵਾਰ ਦੇ ਦੱਸਣ ਅਨੁਸਾਰ ਬੜੀ ਸਰਧਾ ਤੇ ਭਾਵਨਾ ਦੇ ਨਾਲ ਲਗਭਗ ਦੋ ਤੋਂ ਤਿੰਨ ਘੰਟੇ ਦਾ ਸਮਾਂ ਲੱਗਿਆ ਲਾਈਨ ਵਿੱਚ ਲੱਗ ਕੇ ਮੱਥਾ ਟੇਕਣ ਵਾਸਤੇ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਾ ਕੇ ਸਾਰੇ ਪਰਿਵਾਰ ਨੇ ਅਰਦਾਸ ਕੀਤੀ ਬੱਚੀ ਸਮੇਤ, ਔਰ ਮਹਾਰਾਜ ਜੀ ਦੀ ਐਸੀ ਕਲਾ ਵਾਪਰੀ, ਉਹ ਅਰਦਾਸ ਕਰਨ ਤੋਂ ਬਾਅਦ ਕੜਾਹ ਪ੍ਰਸਾਦ ਦੀਆਂ ਦੇਗਾਂ ਤੋਂ ਉਪਰੰਤ ਜਦੋਂ ਗੇਟ ਤੋਂ ਬਾਹਰ ਨਿਕਲੀ ਤਾਂ ਬੱਚੀ ਦੀ ਆਵਾਜ਼ ਵਾਪਸ ਆਈ ਤੇ ਬੱਚੀ ਬੋਲਣ ਲੱਗ ਪਈ। ਇਹ ਮੇਰੇ ਗੁਰੂ ਰਾਮਦਾਸ ਮਹਾਰਾਜ ਜੀ ਦੇ ਘਰ ਦੀ ਵਡਿਆਈ ਹੈ, ਜਿਸ ਸਮੇਂ ਜਿਸ ਤਰੀਕੇ ਦੇ ਨਾਲ ਉਹਨੇ ਦੇਣੀ ਹੈ। ਤੇ ਅੱਜ ਇਹ ਸਾਰਾ ਪਰਿਵਾਰ, ਸਰਦਾਰ ਗੁਰਮੀਤ ਸਿੰਘ ਜੀ, ਸਰਦਾਰ ਨਿਰਮਲ ਸਿੰਘ, ਮੈਨੂੰ ਤੀਹ ਸਾਲ ਇੱਥੇ ਗੁਰਦੁਆਰਾ ਸਾਹਿਬ ਸੇਵਾ ਨਿਭਾਉਂਦਿਆਂ, ਗੁਰਦੁਆਰਾ ਹਾਂ ਦਾ ਨਾਰਾ ਸਾਹਿਬ ਲੰਮੇ ਸਮੇਂ ਤੋਂ ਮੈਂ ਸੇਵਾ ਨਿਭਾ ਰਿਹਾ। ਇਹ ਪਰਿਵਾਰ ਗੁਰੂ ਘਰ ਤੇ ਅਥਾਹ ਸਰਧਾ ਰੱਖਦਾ ਤੇ ਅੱਜ ਇਸ ਪਰਿਵਾਰ ਵੱਲੋਂ ਇਸੇ ਸ਼ੁਕਰਾਨੇ ਦੇ ਤਹਿਤ ਜਿੱਥੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਕਰਵਾਏ ਗਏ, ਕੀਰਤਨ ਦੀ ਸੇਵਾ ਹੋਈ, ਮਹਾਰਾਜ ਜੀ ਦਾ ਸ਼ੁਕਰਾਨਾ ਕੀਤਾ, ਲੰਗਰਾਂ ਦੀ ਸੇਵਾ, ਦੋਸਤ ਰਿਸ਼ਤੇਦਾਰ ਮਿੱਤਰ ਇਕੱਠੇ ਹੋਏ ਹਨ ਤੇ ਉੱਥੇ ਅਸੀਂ ਗੁਰੂ ਮਹਾਰਾਜ ਜੀ ਤੇ ਸਾਡਾ ਹੋਰ ਵੀ ਭਰੋਸਾ ਵਧਿਆ। ਬੇਸ਼ੱਕ ਉਹ ਸਥਾਨ ਬਾਰੇ ਡਿੱਠੇ ਸਭੇ ਥਾਮ ਨਹੀਂ ਤੁਧ ਜਿਹਾ, ਵਧੋ ਪੁਰਖ ਬਦਾਤੇ ਤਾਤੂ ਸੋਇਆ। ਉਸ ਗੁਰੂ ਰਾਮਦਾਸ ਜੀ ਦੇ ਮਹਾਰਾਜ ਜੀ ਦੇ ਘਰੋਂ ਇਹ ਸਭ ਕੁਝ ਵਾਪਰਿਆ। ਅੱਜ ਇਹ ਪਰਿਵਾਰ, ਉਹ ਬੱਚੀ ਸਾਡੇ ਵਿਚਕਾਰ ਮੌਜੂਦ ਹੈ।
ਹਾਂਜੀ, ਬੇਟੀ ਸਾਡੀ ਪੰਜ ਛੇ ਪੰਜ ਛੇ ਭਰਾਵਾਂ ਦੀ ਇੱਕ ਬੇਟੀ, ਬਹੁਤ ਜ਼ਿਆਦਾ, ਬਸ ਪਰਮਾਤਮਾ ਨੇ ਸ਼ੁਕਰਗੁਜ਼ਾਰ ਕਰਦੇ ਹਾਂ ਅਸੀਂ। ਠੀਕ ਹੈ, ਹਾਂਜੀ, ਬਹੁਤ ਜ਼ਿਆਦਾ। ਕੋਈ ਡਾਕਟਰ ਕਦੇ ਕਿਸੇ ਕੋਲੇ, ਕਦੇ ਕਿਸੇ ਕੋਲੇ, ਪਰਮਾਤਮਾ ਨੇ ਬਿਲਕੁਲ ਠੀਕ ਕਰਤਾ।
ਸ਼ੁਕਰਾਨਾ ਸ਼ੁਕਰਾਨਾ।
ਪਰਮਾਤਮਾ ਦਾ ਸ਼ੁਕਰ ਕਰਦੇ ਹਾਂ, ਮੇਰੀ ਬੇਟੀ ਦੀ ਆਵਾਜ਼ ਆਈ ਹੈ।
ਪਰਮਾਤਮਾ ਦਾ ਸ਼ੁਕਰ ਕਰਦੇ ਹਾਂ, ਸਾਡੀ ਬੇਟੀ ਠੀਕ ਹੋ ਗਈ ਹੈ ਦਰਬਾਰ ਸਾਹਿਬ ਜਾ ਕੇ। ਹਾਂਜੀ, ਬਹੁਤ ਜ਼ਿਆਦਾ। ਹਾਂਜੀ, ਸਾਰੇ ਡਾਕਟਰਾਂ ਨੂੰ ਦਿਖਾ ਚੁੱਕੇ ਸੀ, ਕੋਈ ਕੁਛ ਕਹਿੰਦਾ ਸੀ, ਕੋਈ ਕੁਛ ਕਹਿੰਦਾ ਸੀਗਾ। ਬਸ ਸਾਨੂੰ ਆਪਾਂ ਪਰਮਾਤਮਾ 'ਤੇ ਭਰੋਸਾ ਸੀਗਾ, ਉਹਨਾਂ ਨੇ ਠੀਕ ਕੀਤਾ, ਬਹੁਤ ਖੁਸ਼ੀ ਹੋਈ ਸਾਨੂੰ।
ਹਾਂਜੀ, ਬਸ ਵਾਹਿਗੁਰੂ ਦਾ ਸ਼ੁਕਰ। ਕੁਛ ਵੀ ਨਹੀਂ, ਬਸ ਸੁਬਾਹ ਜਦੋਂ ਉੱਠੀ ਉਦੋਂ ਆਵਾਜ਼ ਨਹੀਂ ਸੀ। ਚੌਦਾਂ ਫਰਵਰੀ ਤੋਂ ਲੈ ਕੇ ਹੁਣ ਤੱਕ ਚੌਵੀ ਤਰੀਕ ਤੱਕ ਡਾਕਟਰਾਂ ਕੋਲ ਬਹੁਤ, ਹਾਂਜੀ, ਕੋਈ ਗੱਠ ਕਹਿੰਦਾ ਸੀ, ਕੋਈ ਕੁਛ ਕਹਿੰਦਾ ਸੀ ਵੀ ਟੈਨਸ਼ਨ ਕਰਕੇ ਆਵਾਜ਼ ਬੰਦ ਆ, ਕੋਈ ਕੁਛ, ਕੋਈ ਕੁਛ।